ਜਿਹੜਾ ਸਾਨੂੰ ਵਿਧਾਨ, ਮੈਂ ਬਾਰ-ਬਾਰ ਇਹ ਗੱਲ ਕਹਿੰਦਾ, ਜਿਹੜਾ ਵਿਧਾਨ ਸਾਨੂੰ guru ਦੇ ਕੇ ਗਏ, ਗੁਰੂ ਗ੍ਰੰਥ, ਗੁਰੂ ਪੰਥ ਦਾ, ਜਿਹੜਾ ਸਾਡਾ Guru Granth Sahib ਦੀ ਪੂਰੀ ਦੀ ਪੂਰੀ ਧੁਰ ਕੀ ਬਾਣੀ ਹੈ, ਇਹਦਾ ਅਮਲ ਪੂਰਾ ਗੁਰ ਇਤਿਹਾਸ ਆ।
ਹੂੰ ਹੂੰ ਜੀ।
ਗੁਰੂ ਸਾਹਿਬਾਨਾਂ ਨੇ ਇਹਨੂੰ ਅਮਲੀ ਤੌਰ ਤੇ ਦੱਸਿਆ ਵੀ ਜਿਹੜਾ ਸਿਧਾਂਤ ਆ ਇਹਨੂੰ ਅਮਲੀ ਤੌਰ ਤੇ ਲਾਗੂ ਕਿੱਦਾਂ ਕਰਨਾ। ਜਦੋਂ ਆਪਾਂ ਕਹਿੰਦੇ ਹਾਂ ਸਭ ਸੁਖਾਲੀ ਬੁੱਠੀਆਂ ਇਹੋ ਹੋਹਾ ਹਲੇਮੀ ਰਾਜ ਜੀਓ, ਤੇ ਜਦੋਂ ਆਪਾਂ ਸਾਰੇ ਇਹ ਕਹਿੰਦੇ ਵੀ ਸਿੱਖ ਜਿਹੜੀ ਇਹ ਸਮੁੱਚੀ ਮਨੁੱਖਤਾ ਦਾ ਧਰਮ ਆ, ਕਿਉਂ ਆ?
ਵਾਹ ਹਲੀਮੀ ਰਾਜ ਜੀ। ਹੂੰ
ਇਹਦੇ 'ਚ ਸੰਕਲਪ ਆ ਹਲੇਮੀ ਰਾਜ ਦਾ ਤੇ ਸਰਬੱਤ ਦੇ ਭਲੇ ਦਾ।
ਹੂੰ ਹੂੰ
ਹੁਣ ਇਹ ਜਿਹੜਾ ਸਿਧਾਂਤ ਆ ਇਹ ਕਿਸੇ ਧਰਮ 'ਚ ਹੋਰ ਹੈ ਨਹੀਂ।
ਹੂੰ
ਅਸੀਂ ਕਿਸੇ ਧਰਮ ਨੂੰ ਨੀਵਾਂ ਨਹੀਂ ਦਿਖਾਉਂਦੇ, ਪਰ ਅਸੀਂ ਆਪਣੇ ਧਰਮ ਦੀ ਗੱਲ ਕਰਾਂਗੇ ਨਾ ਜੀ।
ਜੀ ਜੀ।
ਦੂਜੇ ਬੰਨੇ ਇਹ ਆ ਵੀ ਜਿਹੜਾ guru ਨੇ 200 ਸਾਲ ਲਾ ਕੇ ਸਿਧਾਂਤ, ਫਿਰ ਜਗਜੀਤ ਸਿੰਘ ਜੀ ਦੇਖੋ ਇਹ 'ਚ ਹੁਣ ਦੋ ਗੁਰੂ ਸਾਹਿਬ ਜਿਹੜੇ ਆ ਉਹਨਾਂ ਦੇ ਪੰਜ ਭੌਤਿਕ ਸਰੀਰ ਦੀਆਂ ਸ਼ਹਾਦਤਾਂ ਹੁੰਦੀਆਂ।
ਹੂੰ
ਆਪਾਂ ਰੋਜ਼ ਕਹਿੰਦੇ ਜੀ Guru Gobind Singh ਨੇ ਆਪਣਾ ਸਰਬੰਸ ਵਾਰ ਦਿੱਤਾ, ਤੇ ਇਹ ਸਭ ਕੁਛ ਇਸੇ ਕਰਕੇ ਕੀਤਾ ਵੀ ਜਿਹੜਾ ਸਿੱਖ ਸਿਧਾਂਤ ਦਾ ਅਮਲ ਆ ਉਹ ਇੱਦਾਂ ਗਾਂਹ ਚੱਲਣਾ।
ਜੀ। ਹੂੰ ਹੂੰ
ਤੇ ਗੁਰ ਇਤਿਹਾਸ ਪੜ੍ਹਾਉਣਾ ਇਸ ਕਰਕੇ ਜ਼ਰੂਰੀ ਹੈ ਵੀ ਜੇ ਅਸੀਂ ਸਿੱਖ ਸਿਧਾਂਤ ਹੀ ਨਾ ਪੜ੍ਹਾ ਸਕੇ।
ਹੂੰ
ਹੁਣ ਜਦੋਂ ਵੀ ਇਹ ਡਾਕਟਰ ਗੰਡਾ ਸਿੰਘ ਤੇ ਪ੍ਰਿੰਸੀਪਲ ਤੇਜਾ ਸਿੰਘ ਸਭ ਤੋਂ ਪਹਿਲਾਂ ਸ਼ਾਰਟ Sikh ਆਫ ਹਿਸਟਰੀ ਲਿਖੀ ਹੈ, ਪਰ ਲਿਖੀ ਹੈ 1469 ਤੋਂ 1765 ਤੱਕ।
ਜੀ। ਹੂੰ
ਤੇ ਉਹਨਾਂ ਨੇ ਜਦੋਂ ਗੁਰੂ ਸਾਹਿਬਾਨ ਦੀ ਗੱਲ ਕਰਦੇ ਆ ਜਾਂ ਉਹਨਾਂ ਦੀ ਜੀਵਨੀ ਬਾਰੇ ਗੱਲ ਚੱਲਦੀ ਹੈ ਤੇ ਉਹਦਾ ਸਿਰਲੇਖ ਇਹੀ ਦਿੰਦੇ ਆ, ਸਿੱਖੀ ਦੇ ਮੂਲ ਸਿਧਾਂਤ।
ਹੂੰ
ਗੁਰੂ ਸਾਹਿਬ ਨੇ ਸਿੱਖੀ ਦੇ ਸਿਧਾਂਤ ਲਾਗੂ ਕਰਨ ਲਈ ਇਹ ਸਾਰਾ ਜਿਹੜਾ ਸਾਡਾ ਅਮਲ ਹੈ ਇਹ ਹੈ ਗੁਰ ਇਤਿਹਾਸ।
ਹੂੰ ਜੀ ਜੀ।
ਤੇ ਜੇ ਅਸੀਂ ਗੁਰ ਇਤਿਹਾਸ ਜਿਹੜਾ ਸਾਡਾ ਅਮਲ ਆ, ਜਿਹੜੇ ਸਾਡੇ ਸਿਧਾਂਤ ਆ,
ਜੇ ਉਸ ਤੋਂ ਲਾਂਭੇ ਹੋ ਗਏ ਤੇ ਪਿੱਛੇ ਜਿਹੜਾ ਕੁਛ ਬਹੁਤਾ ਨਹੀਂ ਬਚਦਾ ਹੈਗਾ।
ਹੁਣ ਲਾਂਭੇ ਵੀ ਇੰਨਾ ਹੋ ਗਏ ਵੀ ਅਸੀਂ ਤਾਂ ਜਿਹੜਾ ਹੀ ਸਾਡਾ ਸਿੱਖ ਸੱਭਿਆਚਾਰ ਆ ਅਸੀਂ ਤਾਂ ਉਹਨੂੰ ਵੀ ਛੱਡ ਗਏ।
ਹੂੰ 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 ਜੀ।
guru nanak ਨੇ, Guru Gobind Singh ਨੇ ਸਾਨੂੰ ਸਿੱਖ ਸੱਭਿਆਚਾਰ ਵੀ ਦਿੱਤਾ,
ਹੂੰ ਹੂੰ ਜੀ।
ਤੇ ਹੁਣ ਅਸੀਂ Guru Granth Sahib ਨਾਲੋਂ ਇੰਨੇ ਦੂਰ ਕਰ ਲਏ ਗਏ, Guru Granth Sahib ਦੀ ਵਿਚਾਰਧਾਰਾ ਨਾਲੋਂ ਇੰਨੇ ਦੂਰ ਕਰ ਲਏ ਗਏ ਵੀ ਸਾਡੇ ਸਿੱਖ ਸੱਭਿਆਚਾਰ 'ਤੇ ਵੀ ਬਹੁਤ ਪਾਸਿਆਂ ਤੋਂ ਹਮਲੇ ਹੋ ਰਹੇ ਆ।
ਜੀ ਜੀ ਬਿਲਕੁਲ।
ਔਰ ਦੇਖਣ ਨੂੰ ਵਿਖਾਵਾ ਇਹ ਕੀਤਾ ਜਾ ਰਿਹਾ ਵੀ ਅਸੀਂ ਜੀ ਸਿੱਖੀ ਦੀ ਬੜੀ ਸੇਵਾ ਕਰਦੇ ਹਾਂ, ਅਸੀਂ ਪੰਜਾਬੀ ਬੋਲੀ ਦੀ ਬੜੀ ਸੇਵਾ ਕਰਦੇ ਹਾਂ, ਪਰ ਜਦੋਂ ਧਿਆਨ ਨਾਲ ਦੇਖੋਗੇ ਵੀ ਉਹ ਸਿੱਖ ਸੱਭਿਆਚਾਰ ਨੂੰ ਕਿੱਦਾਂ ਕਾਟ ਕਰ ਰਹੀ ਹੈ ਗੱਲ।
ਹੂੰ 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 ਹੂੰ
ਜੇ ਕੋਈ ਗੱਲ ਸਿੱਖ ਸੱਭਿਆਚਾਰ ਦੇ ਉਲਟ ਪ੍ਰਚਾਰੀ ਜਾ ਰਹੀ ਹੈ ਤੇ ਫਿਰ ਆਪਾਂ ਕਿੱਦਾਂ ਮੰਨ ਲਈਏ ਵੀ ਉਹ ਜਿਹੜੇ ਸੱਭਿਆਚਾਰ ਦੀ ਗੱਲ ਹੋ ਰਹੀ ਹੈ।
ਜੀ ਜੀ।
ਇੱਕ ਗੱਲ ਜਗਜੀਤ ਸਿੰਘ ਜੀ ਦੇਖੋ, ਦੋ ਗੱਲਾਂ ਹੁੰਦੀਆਂ।
ਹੂੰ
ਇਹ ਪੰਜਾਬ ਇੱਕ ਬੜਾ ਗੁੰਝਲਦਾਰ ਇਹ ਵਿਰਸੇ ਦੇ ਮਾਮਲੇ 'ਚ ਮਾਮਲਾ ਸਮਝਣ ਵਾਲਾ।
ਜੀ।
ਹੁਣ ਪੰਜਾਬ 'ਚ ਮੁਸਲਮਾਨ ਆ, ਉਹਨਾਂ ਦਾ ਆਪਣਾ ਵਿਰਸਾ, ਉਹਨਾਂ ਦੇ ਆਪਣੇ ਨਾਇਕ ਆ, ਉਹਨਾਂ ਦਾ ਆਪਣਾ ਇਤਿਹਾਸ ਆ।
ਹੂੰ ਹੂੰ
ਹਿੰਦੂ ਆ, ਉਹਨਾਂ ਦਾ ਆਪਣਾ ਵਿਰਸਾ ਆ, ਉਹਨਾਂ ਦੇ ਆਪਣੇ ਨਾਇਕ, ਉਹਨਾਂ ਦਾ ਆਪਣਾ ਇਤਿਹਾਸ ਆ।
ਹੂੰ
ਸਿੱਖ ਆ, ਸਾਡਾ ਆਪਣਾ ਵਿਰਸਾ ਆ, ਸਾਡੇ ਆਪਣੇ ਨਾਇਕ ਆ, ਸਾਡਾ ਆਪਣਾ ਇਤਿਹਾਸ ਆ।
ਹੂੰ ਹੂੰ
ਤੇ ਉਹਨਾਂ ਤਿੰਨਾਂ ਵਿਰਸਿਆਂ ਨੂੰ ਤੁਸੀਂ ਇੱਕ ਵਿਰਸਾ ਨਹੀਂ ਨਾ ਬਣਾ ਸਕਦੇ।
ਹੂੰ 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 ਜੀ ਬਿਲਕੁਲ।
ਵਿਰਸੇ ਵੱਖ-ਵੱਖ ਰਹਿਣਗੇ। ਤੁਸੀਂ ਕਲਚਰ ਦੀ ਇੱਕ ਗੱਲ ਕਰ ਸਕਦੇ ਆ ਵੀ ਜਿਹੜਾ ਲੋਕਾਂ ਦਾ ਖਾਣ ਪੀਣ ਜਾਂ ਇੱਕ ਦੂਜੇ ਨਾਲ ਮਿਲਣ ਵਰਤਣਾ, ਇਹਨੂੰ ਤੁਸੀਂ ਸਿਰਫ ਕਲਚਰ ਦਾ ਨਾਂ ਦੇ ਸਕਦੇ ਆ,
ਹੂੰ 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 ਜੀ ਜੀ।
ਪਰ ਵਿਰਸੇ ਤਾਂ ਭਾਈ ਸਾਰਿਆਂ ਦੇ ਆਪਣੇ ਆਪਣੇ ਆ।